ਜ਼ਿਲ੍ਹਾ ਗੁਰਦਾਸਪੁਰ ਤੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬਟਾਲਾ ਜੀ ਦੇ ਲਈ ਚੋਣ ਪ੍ਰਚਾਰ ਕਰਨ ਆ ਰਹੇ ਸਨ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਕਲਾਨੌਰ ਬਾਬਾ ਕਾਰ ਸਟੇਡੀਅਮ ਦੇ ਵਿੱਚ ਪਹੁੰਚ ਰਹੇ ਸਨ। ਕੋਈ ਐਮਰਜੈਂਸੀ ਹੋਣ ਕਾਰਨ ਨਹੀਂ ਪਹੁੰਚ ਸਕੇ। ਜਿਸ ਸਟੇਡੀਅਮ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ, ਉਸ ਸਟੇਡੀਅਮ ਦੇ ਲਾਗੇ ਖੇਤਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਜਾਂਦੀ ਹੈ।
ਕੁਝ ਸ਼ਰਾਰਤੀ ਅਨਸਰਾਂ ਨੇ ਇਸ ਵੇਲੇ ਨਾੜ ਨੂੰ ਅੱਗ ਲਾਈ ਆ। ਕੋਈ ਗੱਲ ਨਹੀਂ, ਉਹਨਾਂ ਦਾ ਵੀ ਭਲਾ ਹੋਵੇ ਜਿੰਨੇ ਇਹਨੂੰ ਸਾਡੇ ਪ੍ਰੋਗਰਾਮ ਨੂੰ ਸਾਡੇ ਪ੍ਰੋਗਰਾਮ ਨੂੰ ਜਿਹੜੇ ਬੰਦੇ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਗੁਰੂਆਂ ਦੀ ਧਰਤੀ ਹੈ। ਕੋਈ ਗੱਲ ਨਹੀਂ, ਜਿਹੜੀਆਂ ਸ਼ੈਤਾਨੀਆਂ ਇਹ ਕਰਦੇ ਨੇ, ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਦੇਖ ਰਿਹਾ। ਅਸੀਂ ਕੀ ਕਰਦੇ ਹਾਂ, ਸਾਡੇ ਨਾਲ ਕੀ ਕਰ। ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਵੀਰ, ਇਹ ਇਹਨਾਂ ਦਾ ਜਵਾਬ ਤੁਸੀਂ ਇੱਕ ਤਰੀਕ ਨੂੰ ਜ਼ਰੂਰ ਦੇਣਾ ਹੈ।
ਓਏ, ਇਹਨੂੰ ਫੜ ਕੇ ਰੱਖਿਓ, ਮਾਮਾ ਸਾਡਾ ਕੰਮ ਨਾ ਕਰ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਥੋੜਾ ਜਿਹਾ ਸਬਰ ਨਾਲ, ਸਬਰ ਨਾਲ ਕੋਈ ਨਹੀਂ ਹੋਣਾ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ ਹੈਗੀ।
ਆਰਾਮ ਨਾਲ ਬੈਠੋ, ਕੁਛ ਨਹੀਂ ਹੋਇਆ।
ਹਾਂ, ਬਿਲਕੁਲ ਬਿਲਕੁਲ।
ਉਹ ਕੁਛ ਐਵੇਂ ਲੱਗ ਜਾਂਦੇ ਨੇ, ਇੱਕੇ ਪਿੱਛੇ ਲੋਕੀ ਭੱਜਣ ਲੱਗ ਜਾਂਦਾ, ਕੁਛ ਨਹੀਂ ਹੁੰਦਾ।
ਕੁਝ ਨਹੀਂ ਹੋਇਆ, ਕੁਝ ਨਹੀਂ ਹੁੰਦਾ, ਆਰਾਮ ਨਾਲ ਬੈਠੋ, ਇੱਥੇ ਕੋਈ ਗੱਲ ਨਹੀਂ ਹੋ ਰਹੀ, ਬੜੇ ਆਰਾਮ ਨਾਲ ਦੇਖੋ ਤੁਸੀਂ, ਬੜੇ ਪਿਆਰ ਨਾਲ ਬੈਠੋ। ਹਾਂ, ਫਿਰ ਪ੍ਰੋਗਰਾਮ ਸ਼ੁਰੂ ਕਰਨ ਦੇ ਬੜੇ ਪਿਆਰ
ਆਪਾਂ ਸਾਰਿਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਸੁਣ ਕੇ ਜਾਣਾ। ਮੈਨੂੰ ਪਤਾ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ
ਬਾਰਾਂ ਚੇਂਜ ਕਰ।
ਜਿਹੜੇ ਇੰਨਾ ਕੀਮਤੀ ਸਮਾਂ ਕੱਢ ਕੇ ਆਏ ਹੋ, ਮੈਂ ਉਮੀਦ ਰੱਖਦਾ ਸਾਰੇ ਉਹਨਾਂ ਨੂੰ ਸੋਚ ਕੇ। ਇੱਕ ਹੋਰ ਗੱਲ ਖੁਸ਼ੀ ਵਾਲੀ ਆ, ਐਡੀ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋ ਗਈ ਹੈ ਤੇ ਤਾਂ ਹੀ ਤਾਂ ਤੂਫਾਨ ਆਉਣ ਡਏ ਨੇ। ਅੱਜ ਸਾਰੇ ਹਿੰਦੁਸਤਾਨ 'ਚ ਤੂਫਾਨ ਡੇਰਾ ਬਾਬਾ।
ਨਾਲ। ਕਈ ਵਾਰੀ ਬਹੁਤ ਇਹਨਾਂ ਵੈਰ ਨਹੀਂ ਲੈ ਜਾਂਦੇ, ਇਹਨਾਂ ਦੇ ਵੈਰ ਨਹੀਂ ਲੈ ਜਾਣੇ, ਕਿਉਂਕਿ ਆਮ ਪਾਰਟੀ ਦੀ ਹਨੇਰੀ ਬਹੁਤ ਆਈ ਹੈ ਤੇ ਤਾਂ ਕਰਕੇ ਹਨੇਰੀਆਂ ਚੱਲਦੀਆਂ ਜ਼ੋਰ ਨਾਲ। ਤੁਸੀਂ ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ, ਏਦਾਂ ਹੀ ਚੱਲਦਾ ਰਹਿਣਾ ਪ੍ਰੋਗਰਾਮ। ਆਮ ਪ੍ਰੋਗਰਾਮ ਅਗਲੇ ਗੀਤ, ਅਗਲੇ ਕਹਾਣੀਆਂ ਤੁਹਾਨੂੰ ਗੀਤਾਂ ਨਹੀਂ ਪੇਸ਼ ਕਰਦੇ ਹਾਂ। ਤੜਾ ਪੂਰਾ ਟੁੱਟਿਆ ਟੁੱਟਿਆ ਮਿਆਨ ਜਿਹਾ। ਓਕੇ ਓਕੇ, ਮਿਹਰਬਾਨੀ।
ਜਗਜੀਤ, ਕੰਮ ਨੂੰ ਚੱਕ ਚੱਕ ਕੇ ਰੱਖੋ ਏਦਾਂ ਹੀ।
ਬੇਨਤੀ ਕਰਦਾ ਕਿ ਇਸ ਵਾਰ ਜਿਹੜੇ ਮੇਰੇ ਵੀਰਾਂ ਦੇ ਟਰੈਕਟਰ ਨੇ ਜਾਂ ਗੱਡੀਆਂ ਨੇ, ਉਹ ਆਪੋ ਆਪਣੇ ਟਰੈਕਟਰ ਗੱਡੀਆਂ ਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ। ਇਹ ਬੜਾ ਟਰੈਕਟਰ ਗੱਡੀਆਂ ਕੱਢ ਲਓ ਜੇ ਬਣੇ ਅੱਗ ਲੱਗੀ ਹੈ। ਮੈਂ ਸਾਰੇ ਕਨਾ ਆਪੋ ਆਪਣੀਆਂ ਗੱਡੀਆਂ, ਆਪੋ ਆਪਣੇ ਟਰੈਕਟਰ ਬਚਾਓ। ਕੋਈ ਗੱਲ ਨਹੀਂ, ਜੋ ਉਹਨਾਂ ਕਰਤਾ ਸਾਨੂੰ ਕੋਈ ਗੱਲ ਨਹੀਂ। ਸਾਡੇ ਹੌਸਲਾ ਅੱਗੇ ਨਾ ਟੂਣਾ ਤੀਣਾ ਹੋਇਆ, ਇਹਨਾਂ ਨੂੰ ਜਵਾਬ ਇਸੇ ਤਰੀਕੇ ਨਾਲ ਦੇਵਾਂਗਾ ਜੋ ਮੈਂ ਅੱਜ ਤੱਕ ਕਹਿੰਦਾ ਰਿਹਾ। ਮੈਂ ਦੁਬਾਰਾ ਕਹਿ ਕੇ ਜਾਣਾ ਸਟੇਜ ਦੇ ਉੱਤੇ, ਜਿਹੜਾ ਮੈਂ ਉਦੋਂ ਪਹਿਲਾਂ ਮੇਰੀ ਵੀਡੀਓ ਲੋਕਾਂ ਨੇ ਸੁਣੀ ਆ, ਅੱਜ ਮੈਂ ਰਿਪੀਟ ਕਰਕੇ ਸਟੇਜ ਤੋਂ ਉਤਰਾਂਗਾ ਤੁਹਾਡੇ ਨਾਲ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਮੈਂ ਖੜਾ ਇੱਥੇ। ਮੈਂ ਵਿਰੋਧੀਆਂ ਨੂੰ ਵੀ ਕਹਿਣਾ, ਜਿਹੜੀਆਂ ਤੁਸੀਂ ਅੱਜ ਚਾਲਾਂ ਚੱਲੀਆਂ ਨੇ, ਤੁਹਾਨੂੰ ਇੱਟਾਂ ਜਵਾਬ ਪੱਥਰ ਨਾਲ ਦੇ ਕੇ ਦੱਸਾਂਗਾ, ਇੱਟਾਂ ਦੇ ਜਵਾਬ ਤੁਹਾਨੂੰ ਪੱਥਰ ਨਾਲ ਦਿਆਂਗਾ। ਕਰ ਲਓ ਜੋ ਕਰਨਾ। ਆਹ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਡੇਰਾ ਬਾਬਾ ਨਾਨਕ ਦੀ। ਇਸ ਕਰਕੇ ਦੇਣਗੇ ਲੋਕ ਜਵਾਬ ਤੇ ਦੇਣਗੇ ਲੋਕ ਇਹ ਜਵਾਬ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਨਕਲਾਬ, ਇਨਕਲਾਬ ਸੋਨਿਹਾ।
ਜਿੰਦਾਬਾਦ। ਸਤਿ ਸ੍ਰੀ ਅਕਾਲ। ਭਰਾ, ਜਾਣਾ ਨਹੀਂ ਤੇ ਸੀਐਮ ਸਾਹਿਬ ਨੇ ਜ਼ਰੂਰ ਆਉਣਾ ਤੇ ਤੁਹਾਡੇ 'ਚ ਹਾਜ਼ਰੀ ਭਰਨਾ। ਜਾਣਾ ਨਹੀਂ ਗਾ ਉੱਪਰ ਕਿਤੇ। ਇਨਕਲਾਬ। ਇੱਕ ਵਾਰੀ ਕੰਧਾਂ ਹਿਲਾ ਦਿਓ ਬਣ ਕੇ ਉਹਨਾਂ ਦੀਆਂ। ਤਾਂ ਇੱਕ ਵਾਰੀ ਸਾਰੇ ਜਣੇ ਪੰਡਾਲ ਚ ਆ ਜਾਓ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਈਡਾਂ ਵਾਲੇ ਪਰਦੇ ਚੱਕ ਕੇ ਇੱਕ ਵਾਰੀ ਸਾਰੇ ਜਣੇ ਪੰਡਾਲ ਚ ਆ ਜਾਓ। ਆਪਾਂ ਆਪਣੇ ਹਰਮਨ ਪਿਆਰੇ ਉਮੀਦਵਾਰ ਅਮਰਸ਼ੇਰ ਸਿੰਘ ਜੀ ਕਹਿਰ ਸ਼ੈਰੀ ਕਲਸੀ ਜੀ ਨੂੰ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ। ਇਸ ਕਰਕੇ ਸਾਰੇ ਜਣੇ ਆ ਜਾਓ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਆ ਗਿਆ ਨਾ ਸੜਕਾਂ ਵੀਰਾਂ ਕੱਟ ਕੇ ਸੜਕ ਤੋਂ ਫਿਰ ਲੋਕ ਆ ਗਏ। ਆ ਦੇਖੋ, ਇਹ ਨਵੀਂ ਇੱਕ ਇਨਫੋਰਮੇਸ਼ਨ ਆਈ ਹੈ ਕਿ ਇਹ ਹੁਣੇ ਹੁਣੇ ਮੈਨੂੰ ਪਤਾ ਲੱਗਾ ਕਿ ਜਿਹੜੀ ਇੱਧਰੋਂ ਅੱਗ ਲੱਗੀ, ਨਾਲ ਅੱਥਰੂ ਗੈਸ ਦੇ ਗੋਲਿਆਂ ਦੀ ਗੈਸ ਵੀ ਵਿੱਚ ਛੱਡੀ ਗਈ ਹੈ। ਮੈਂ ਵੀ ਸੋਚਦਾ ਵੀ ਅੱਗੇ ਅਸੀਂ ਹਮੇਸ਼ਾ ਹੀ ਅੱਛੇ ਧੂਏ 'ਚ ਰਹਿੰਦੇ ਰਹੇ ਹਾਂ, ਅੱਜ ਅੱਖਾਂ 'ਚ ਕਿਉਂ ਪਾਣੀ ਆਉਂਦਾ? ਇਹਦਾ ਮਤਲਬ ਕੋਈ ਗੱਲ ਨਹੀਂ, ਤੁਸੀਂ ਅੱਥਰੂ ਗੈਸ ਦੇ ਗੋਲੇ ਨਾ ਛੱਡੋ, ਤੁਸੀਂ ਜੱਟ ਦੀ ਹਿੱਕ 'ਚ ਗੋਲੀ ਮਾਰ ਕੇ ਵੇਖ ਲਓ। ਜੇ ਤੁਹਾਡੀ ਗੋਲੀ ਇਹਨੂੰ ਹਿੱਕ ਨੂੰ ਪਾੜ ਕੇ ਲੰਘ ਜਾਏਗੀ ਤਾਂ ਮੈਂ ਮੰਨ ਜਾਵਾਂਗਾ ਕਿ ਤੁਹਾਡੀ ਗੋਲੀ ਲੱਗੀ ਹੈ।
ਸਰਦਾਰ ਗੁਰਜੀਤ ਸਰਦਾਰ।
ਪਰ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲਓ, ਦੁਬਾਰਾ ਮੈਂ ਫੇਰ ਕਹਿਣ ਲੱਗਾ ਸਟੇਜ ਤੋਂ, ਉਹ ਜਿਹੜੇ ਲੋਕ ਬਾਈ ਚ ਵੀ ਮੇਰੇ ਬਸਤੇ ਖੋਹੰਦਾ ਸੀ ਇੱਥੇ, ਉਹ ਅੱਜ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ। ਫਿਰ ਦੁਬਾਰਾ ਫੇਰ ਉਹਨਾਂ ਨੂੰ ਦੱਸਾਂਗਾ ਵੀ ਖੋਹ ਕੇ ਵਿਖਾਓ ਮੇਰੇ ਬਸਤੇ। ਓਏ, ਮੈਂ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਖੜਾ। ਜਿਨ੍ਹਾਂ ਨੇ ਪਿਓ ਦੇ ਪੁੱਤਾਂ ਨੇ ਖੋਹੇ ਸੀ ਬਸਤੇ ਬਾਈ ਚ, ਉਹ ਦੁਬਾਰਾ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ। ਉਹਨਾਂ ਨੂੰ ਐਸੇ ਦਾਣੇ ਚ ਪਾਵਾਂਗਾ ਜਿਹੜਾ ਯਾਦ ਕਰਨਗੇ। ਤਗੜੇ ਹੋ ਜਾ, ਤਗੜੇ ਹੋ ਜਾ। ਸਭ ਤੋਂ ਵੱਡੀ ਲੀਡ ਤੇ ਜ਼ਿਲ੍ਹਾ ਗੁਰਦਾਸਪੁਰ ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਜੇ। ਸਾਰੇ ਜ਼ਿਲ੍ਹੇ ਚ ਰਿਕਾਰਡ ਬਣਾਦਾ, ਸਾਰੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਤੇ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਭੇਜਣਾ ਜੇ। ਹੁਣ ਮੈਂ ਬੇਨਤੀ ਕਰਦਾ ਹੁਣ ਮੈਂ ਬੇਨਤੀ ਕਰਦਾ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਉਹ ਦੋ ਮਿੰਟ ਆਣ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਉਹਨਾਂ ਦਾ ਵਿਚਾਰ ਜ਼ਰੂਰ ਸੁਣੋ। ਅਮਰਸ਼ੇਰ ਸਿੰਘ ਸ਼ੈਰੀ ਕਲਸੀ।
ਹਾਂ, ਨਹੀਂ ਨਹੀਂ ਨਹੀਂ, ਗਾਣੇ ਨਹੀਂ ਪੈਣਾ। ਇਹ ਸੁਣੋ, ਇਹ ਸਾਡੇ ਭਰਾ ਇਹ ਅੱਗ ਦੇ ਅੰਦਰ, ਇਹਨਾਂ ਦੇ ਅੱਗ ਭਰਨ ਦੀ ਅੰਦਰ ਅੰਦਰ ਭਫਣ ਡਈ ਹੈ। ਇਨਕਲਾਬ! ਨਾ ਨਾ ਨਾ, ਆਵਾਜ਼ ਤੁਹਾਡੀ ਇੱਥੇ ਜਾਣੀ ਚਾਹੀਦੀ ਜੇ। ਉਹ ਜਿਹੜਾ ਇੱਕ ਗੜੈ ਗੜੈ ਕਰਦਾ ਨਾ ਕਾਦੀਆਂ, ਉਹ ਕਾਦੀਆਂ, ਉਹ ਜਿੱਦਾਂ ਪੂਛ ਆ, ਉਹ ਕੋੜ ਕਿਰਲੀ ਦੀ ਪੂਛ ਵੱਢੀ ਜਾਂਦੀ ਆ, ਉਹ ਥੋੜਾ ਚਿਰ ਐ ਐ ਐ ਐ ਕਰਦੀ ਕਰਦੀ ਨਾ। ਕੋਈ ਨਹੀਂ ਪੁੱਤ, ਕੋਈ ਨਹੀਂ ਪੁੱਤ, ਕੋਈ ਨਹੀਂ, ਥੋੜੇ ਦੇਣਾ।
ਉਹਨਾਂ ਦੇ ਬਾਹਰ ਆਉਣ ਨਾਲ ਮੈਂ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ ਹੈ। ਮੇਰਾ ਹੌਸਲਾ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬਖਲਾਹਟ ਦਾ ਨਤੀਜਾ ਹੈ ਤੇ ਉਹ ਉਹਨਾਂ ਦੇ ਵੀ ਇੱਥੇ ਬੰਦੇ ਪਿੱਛੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਇੱਦਾਂ ਚਾਹੀਦਾ ਨਹੀਂ ਤੇ ਮੈਨੂੰ ਲੱਗਦਾ ਬੁਖਲਾਹਟ ਦਾ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਕੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਕਰਕੇ ਕਰਨਾ।
ਇਦਾਂ ਦੀਆਂ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ?
ਬੁਖਲਾਹਟ ਦਾ ਨਤੀਜਾ ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। ਤੇਰਾਂ ਜ਼ੀਰੋ ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ, ਇਹ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਸੁਨੇਹਾ ਉਹ ਤਾਂ ਸੁਣ ਹੀ ਲਿਆ, ਮੈਂ ਹੁਣ ਅੱਜ ਵੀ ਦਿੱਤਾ। ਮੈਂ ਉਹੀ ਕਹਿੰਦਾ ਕਿ ਜਿਹੜੇ ਬਾਈ ਚ ਬਸਤੇ ਖੋਏ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀਆਂ ਤਾਂ ਹੁਣ ਖੋਹ ਕੇ ਵਿਖਾਏ। ਮੈਂ ਹੀ ਫੇਰ ਦਿੰਦਾ ਦੁਬਾਰਾ ਖੋਹ ਲੈਣ। ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ, ਜਿਹੜਾ ਖੋਹੇਗਾ ਉਹਨੂੰ ਦਿਆਂਗੇ।